ਹੱਤੀਆਂ ਲਾਉਣ ਵਾਲੇ ਲੋਕ, ਧੰਦਾ ਕਰਨ ਵਾਲੇ ਲੋਕ, ਸਮਝੌਤਾ ਕਰਨ ਵਾਲੇ ਲੋਕ, ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ Punjab Congress ਦਾ ਨੇਤਰਤਵ ਨਹੀਂ ਕਰ ਸਕਦੇ।
ਕਿ ਜੋ ਡਿਸਪਲਿਨ ਭੰਗ ਕਰੇਗਾ, ਚਾਹੇ ਉਹ ਸਾਬਕਾ Congress ਦਾ ਪ੍ਰਧਾਨ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਉਹਦੇ ਤੇ ਕਾਰਵਾਈ ਬਣਦੀ ਹੈ ਔਰ Congress ਪਾਰਟੀ ਜ਼ਰੂਰ ਕਾਰਵਾਈ, ਅਗਰ ਕੋਈ ਡਿਸਪਲਿਨ ਭੰਗ ਕਰੇਗਾ, ਉਹ ਉਹਦੇ ਤੇ ਹੋਏਗੀ।
ਉਹ ਵਰਕਰ ਭਰਾਵੋ, ਉਹ ਨੌਜਵਾਨੋ, ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ, ਨੀਤੀ ਦਾ ਸਿਸਟਮ ਬਣਾਓ। ਰੋਡ ਮੈਪ ਹੈ, ਘਰ ਘਰ ਜਾਓ ਔਰ ਕਹੋ ਕਿ Congress 'ਚ ਐਸੇ ਲੀਡਰ ਨੇ, ਹੈ, ਹਮੇਸ਼ਾ ਰਹਿਣਗੇ, ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ। ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ, ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਓ।
वो भी Devender Yadav जी, 100% हमने अपनी बात Devender Yadav जी के सामने रख दी है और क्या नाजायज है और क्या जायज है, वो Devender Yadav जी आने वाले दिनों में उसके ऊपर फैसला लेंगे।
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਅੱਜ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਰੈਲੀ ਕੱਢੀ ਗਈ, ਜਿੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਅਤੇ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ, ਤਾਂ ਨਾਲ ਹੀ ਉਹਨਾਂ ਨੇ ਆਪਣੀ ਪਾਰਟੀ ਦੇ ਕੁਝ ਲੀਡਰਾਂ ਤੇ ਨਿਸ਼ਾਨੇ ਸਾਧੇ। ਉਹਨਾਂ ਦਾ ਕਹਿਣਾ ਹੈ ਕਿ ਜੋ ਪਾਰਟੀ ਦੇ ਵਿੱਚ ਇਮਾਨਦਾਰੀ ਦੇ ਨਾਲ ਕੰਮ ਨਹੀਂ ਕਰਦਾ, ਉਸ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਜਿਹਨੇ ਮੈਨੂੰ ਨਿੱਜੀ ਗਾਲਾਂ ਕੱਢਣੀਆਂ ਨੇ, ਮੈਂ ਉਸ ਦੀ ਲੰਮੀ ਉਮਰ ਦੀ ਦੁਆ ਕਰਦਾ। ਤੇ ਰਾਤ ਨੂੰ ਮਿਲਣ ਵਾਲੇ ਲੋਕਾਂ ਦੇ ਵੀ ਨਵਜੋਤ ਸਿੰਘ ਸਿੱਧੂ ਨੇ ਨਿਸ਼ਾਨਾ ਸਾਧਿਆ।
ਹੱਤੀਆਂ ਲਾਉਣ ਵਾਲੇ ਲੋਕ, ਧੰਦਾ ਕਰਨ ਵਾਲੇ ਲੋਕ, ਸਮਝੌਤਾ ਕਰਨ ਵਾਲੇ ਲੋਕ, ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਕਣ ਵਾਲੇ ਲੋਕ Punjab Congress ਦਾ ਨੇਤਰਤਵ ਨਹੀਂ ਕਰ ਸਕਦੇ। ਉਹ ਵਰਕਰ ਭਰਾਵੋ, ਉਹ ਨੌਜਵਾਨੋ, ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ, ਨੀਤੀ ਦਾ ਸਿਸਟਮ ਬਣਾਓ। ਰੋਡ ਮੈਪ ਹੈ, ਘਰ ਘਰ ਜਾਓ ਔਰ ਕਹੋ ਕਿ Congress 'ਚ ਐਸੇ ਲੀਡਰ ਨੇ, ਹੈ, ਹਮੇਸ਼ਾ ਰਹਿਣਗੇ, ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ। ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ, ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਓ।
ਤਾਂ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ Congress ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਤਾਂ ਅੱਜ Congress ਦੀ ਇੱਕ ਵੱਡੀ ਮੀਟਿੰਗ ਆ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਹੋਈ ਸੀ। ਤਾਂ ਇਹ ਮੀਟਿੰਗ ਦੇ ਵਿੱਚ Congress ਪਾਰਟੀ ਦੇ ਪੰਜਾਬ ਇੰਚਾਰਜ Devender Yadav ਜਿਹੜੇ ਉਹ ਸ਼ਾਮਲ ਰਹੇ, ਉਹਨਾਂ ਨੇ ਮੀਟਿੰਗ ਕੀਤੀ ਸੀ, ਜਿਸ ਦੇ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਬਾਰੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਦੇ ਖਿਲਾਫ ਜੋ ਵੀ ਕੋਈ ਗਤੀਵਿਧੀ ਕਰੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਜਾਦਵ ਜੀ ਦੇ ਧਿਆਨ ਦੇ ਵਿੱਚ ਸਾਰਾ ਕੁਝ ਅਸੀਂ ਲਿਆ ਦਿੱਤਾ ਹੈ।
नवजोत सिंह सिद्धू के मसले पर आदरणीय Devender Yadav जी, जो हमारे प्रभारी हैं, हर चीज उनके नॉलेज में है, हर चीज उनको पता है। उसके बारे में जो फैसला लेना होगा Devender Yadav जी लेंगे।
ਲੇਕਿਨ ਕਿਆ ਡਿਸਪਲਿਨ ਭੰਗ ਕਰਨ ਨੂੰ ਲੈ ਕੇ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਉਹ ਕਹਿ ਰਹੀ ਹੈ ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ
ये भी कहा जा रहा है कि कुछ नेताओं ने जिन्होंने पहले कहा था कि कार्रवाई होनी चाहिए।
ਦੇਖੋ ਜੀ, ਗੱਲ ਇਹ ਹੈ ਕਿ ਜੋ ਡਿਸਪਲਿਨ ਭੰਗ ਕਰੇਗਾ, ਚਾਹੇ ਉਹ ਸਾਬਕਾ Congress ਦਾ ਪ੍ਰਧਾਨ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਉਹਦੇ ਤੇ ਕਾਰਵਾਈ ਬਣਦੀ ਹੈ ਔਰ Congress ਪਾਰਟੀ ਜ਼ਰੂਰ ਕਾਰਵਾਈ, ਅਗਰ ਕੋਈ ਡਿਸਪਲਿਨ ਭੰਗ ਕਰੇਗਾ, ਉਹ ਉਹਦੇ ਤੇ ਹੋਏਗੀ।
ਜਾਏ? Navjot Singh Sidhu की रैलियों को क्या इंडिसिप्लिन?
मैं कह रहा हूं कि वो भी Devender Yadav जी 100% हमने अपनी बात Devender Yadav जी के सामने रख दी है और क्या नाजायज है और क्या जायज है, वो Devender Yadav जी आने वाले दिनों में उसके ऊपर फैसला लेंगे।
ਤੁਹਾਨੂੰ ਦੱਸ ਦਈਏ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇੱਕ ਵੱਡੀ ਰੈਲੀ ਕੀਤੀ ਗਈ। Congress ਦੇ ਝੰਡੇ ਹੇਠਾਂ ਉਹਨਾਂ ਨੇ ਲੋਕ ਇਕੱਠੇ ਕੀਤੇ। ਉਹਨਾਂ ਦਾ ਕਹਿਣਾ ਹੈ ਕਿ ਜੋ ਵੀ 100 ਵਿਅਕਤੀ ਜੇਕਰ ਕੋਈ ਰੈਲੀ ਕਰਦਾ ਹੈ Congress ਦਾ, ਤਾਂ ਉੱਥੇ ਜ਼ਰੂਰ ਪਹੁੰਚੋ ਤੇ ਨਾਲ ਹੀ ਉਹਨਾਂ ਨੇ ਅੰਦਰੋਂ ਅੰਦਰੀ ਆਪਣੀ ਪਾਰਟੀ ਦੇ ਕਈ ਲੀਡਰਾਂ ਦੇ ਨਿਸ਼ਾਨੇ ਸਾਧੇ ਤੇ ਵਿਰੋਧੀ ਪਾਰਟੀਆਂ ਨੂੰ ਵੀ ਜਿਹੜਾ ਆੜੇ ਹੱਥੀਂ ਲਿਆ। ਹੁਣ ਦੇਖਣਾ ਹੋਊਗਾ ਕਿ ਨਵਜੋਤ ਸਿੰਘ ਸਿੱਧੂ ਦੇ ਜੋ ਪਾਰਟੀ ਦੇ ਖਿਲਾਫ ਉਤੇ ਕਈ ਬਿਆਨ ਦਿੱਤੇ ਨੇ ਬਿਨਾਂ ਨਾਮ ਲਏ, ਉਹਨਾਂ ਨੂੰ ਲੈ ਕੇ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਕਰਦੀ ਹੈ। Bureau report, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।